ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਵੱਡਾ ਐਨਕਾਊਂਟਰ ਹੋ ਗਿਆ ਹੈ। ਨਸ਼ਾ ਤਸਕਰ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ। ਤਾਂ ਬੀਤੀ ਦੇਰ ਰਾਤ ਵੀ ਅੰਮ੍ਰਿਤਸਰ ਦੇ ਵਿੱਚ ਪੁਲਿਸ ਨੇ ਐਨਕਾਊਂਟਰ ਕੀਤਾ ਸੀ, ਤਾਂ ਇੱਕ ਹੋਰ ਅੰਮ੍ਰਿਤਸਰ ਦੇ ਵਿੱਚ ਐਨਕਾਊਂਟਰ ਹੋ ਗਿਆ ਹੈ। ਤਾਂ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅਟਾਰੀ ਸਰਹੱਦ ਨੇੜੇ ਡਰੱਗ ਦੀ ਰਿਕਵਰੀ ਕਰਵਾਉਣ ਦੇ ਲਈ ਪੁਲਿਸ ਮੁਲਜ਼ਮ ਨੂੰ ਲੈ ਕੇ ਪਹੁੰਚੀ ਸੀ, ਪਰ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਮੁਲਜ਼ਮ ਨੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਪੁਲਿਸ ਨੇ ਕਾਰਵਾਈ ਕਰ ਦਿੱਤੀ।
ਇਹ ਦੱਸਣਾ ਚਾਹੁੰਦਾ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਔਰ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਤੇ ਸਾਡੇ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜਿਹੜੇ ਆ ਸਰਦਾਰ ਮਨਿੰਦਰ ਸਿੰਘ ਵੱਲੋਂ ਇੱਕ ਜਿਹੜੀ ਡਰੱਗ ਦੀ ਅਗੇਂਸਟ ਡਰਾਈਵ ਚਲਾਈ ਜਾ ਰਹੀ ਹੈਗੀ ਆ, ਉਸੇ ਲੜੀ ਤਹਿਤ ਅੱਜ ਜਿਹੜਾ ਇੱਕ ਇੰਸੀਡੈਂਸ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਪਹਿਲਾਂ ਦੋਸ਼ੀ ਜਿਹੜੇ ਹੈਗੇ ਆ ਦੋ ਗ੍ਰਿਫਤਾਰ ਕੀਤੇ ਸੀਗੇ ਤੇ ਮੁਕੱਦਮਾ ਨੰਬਰ 41 ਤੇ 1/3/2025 ਨੂੰ ਮੁਕੱਦਮਾ ਦਰਜ ਹੋਇਆ ਸੀ, ਜਿਸ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਸੀਗੇ। ਇੱਕ ਅੰਗਰੇਜ਼ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਚਵਿੰਡਾ ਕਲਾਂ ਤੇ ਦੂਜਾ ਸੀਗਾ ਜਗਤਾਰ ਸਿੰਘ ਪੁੱਤਰ ਚੰਨਣ ਸਿੰਘ ਵਾਸੀ ਕਰਾਲੀਆਂ ਰਮਦਾਸ ਏਰੀਆ 'ਚ ਪੈਂਦਾ ਹੈ। ਇਹਨਾਂ ਕੋਲੋਂ ਅਸੀਂ 1 ਕਿਲੋ ਆਈਸ ਤੇ 1,40,000 ਰੁਪਇਆ ਡਰੱਗ ਮਨੀ ਜਿਹੜੀ ਆ ਰਿਕਵਰ ਕੀਤੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਉਸ ਤੋਂ ਬਾਅਦ ਰਿਮਾਂਡ ਲਿਆ ਗਿਆ। ਰਿਮਾਂਡ ਤੋਂ ਬਾਅਦ ਅੱਜ ਸਵੇਰੇ ਜਦੋਂ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਜਿਹੜੀ ਇਹ ਗੱਲ ਇਹਨੇ ਪੁੱਛਗਿੱਛ ਦੱਸਿਆ ਵੀ ਕੁਝ ਹੋਰ ਜਿਹੜਾ ਸਮਾਨ ਹੈਗਾ, ਇਹ ਡਿਫੈਂਸ ਡਰੇਨ ਜਿਹੜੀ ਪੈਂਦੀ ਹੈਗੀ ਆ ਘਰਿੰਡੇ ਥਾਣੇ ਦੇ ਵਿੱਚ, ਉੱਥੇ ਅਸੀਂ ਲੁਕਾ ਛੁਪਾ ਕੇ ਰੱਖਿਆ ਹੈਗਾ ਤੇ ਮੈਂ ਤੁਹਾਨੂੰ ਉੱਥੋਂ ਬਰਾਮਦ ਕਰਾ ਸਕਦਾ। ਔਰ ਇਹਦੇ ਵਿੱਚ ਸਾਡੇ ਇੰਸਪੈਕਟਰ ਅਮਨਦੀਪ ਸਿੰਘ, ਐਸਐਚਓ ਘਰਿੰਡਾ ਤੇ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜਿਹੜੇ ਹੈਗੇ ਆ, ਇਹਨਾਂ ਨੇ ਇਹ ਜਦੋਂ ਬਰਾਮਦਗੀ ਕਰਾਉਣ ਲਈ ਜਾ ਰਿਹਾ ਸੀਗਾ ਤੇ ਉੱਥੇ ਜਿਸ ਜਗ੍ਹਾ ਤੇ ਦੱਸਿਆ ਸੀ ਬਰਾਮਦਗੀ ਲਈ, ਉਦੋਂ ਜਦੋਂ ਗੱਡੀ ਚੋਂ ਉਤਰਨ ਸਾਰ ਹੀ ਇਹਨੇ ਸਾਡੇ ਪੁਲਿਸ ਮੁਲਾਜ਼ਮ ਨੂੰ ਧੱਕਾ ਮਾਰਿਆ। ਧੱਕਾ ਮਾਰ ਕੇ ਤੇ ਇਹ ਪੁਲਿਸ ਤੋਂ ਜਿਹੜਾ ਛੁੱਟ ਕੇ ਇਹ ਭੱਜ ਗਿਆ। ਔਰ ਇਹਦੇ ਜਦੋਂ ਇਹਨੂੰ ਰੁਕਣ ਦਾ ਔਰ ਇਹਨੂੰ ਦੱਸਿਆ ਗਿਆ ਪੁਲਿਸ ਪਾਰਟੀ ਵੱਲੋਂ ਵੀ ਤੂੰ ਕਾਕਾ ਰੁਕ ਜਾ ਔਰ ਇਹ ਕੰਮ ਨਾ ਕਰ, ਪਰ ਇਹਨੇ ਪੁਲਿਸ ਦਾ ਕਹਿਣਾ ਨਹੀਂ ਮੰਨਿਆ ਤੇ ਇਹ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ ਤੇ ਭੱਜਿਆ, ਜਿਸ ਅੱਗੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਹਵਾਈ ਫਾਇਰ ਕੀਤਾ ਔਰ ਹਵਾਈ ਫਾਇਰ ਕਰਨ ਦੇ ਬਾਵਜੂਦ ਵੀ ਇਹ ਪੁਲਿਸ ਦੀ ਗੱਲ ਇਹਨੇ ਨਹੀਂ ਮੰਨੀ, ਤਾਂ ਪੁਲਿਸ ਨੇ ਜਿਹੜਾ ਹੈਗਾ ਇਹਨੂੰ ਫੜਨ ਦੀ ਖਾਤਰ ਗੋਲੀ ਜਿਹੜੀ ਹੈਗੀ ਹੈ ਚਲਾਈ, ਜਿਹੜੀ ਗੋਲੀ ਇਹਦੀ ਸੱਜੀ ਲੱਤ ਵੱਜੀ ਹੈਗੀ ਔਰ ਇਹ ਜ਼ਖਮੀ ਹੋ ਕੇ ਡਿੱਗ ਪਿਆ ਔਰ ਬਾਅਦ ਚ ਇਹਨੂੰ ਉੱਥੇ ਜਾ ਕੇ ਕਾਬੂ ਕੀਤਾ ਗਿਆ। ਵੀ ਜਿਹੜੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਚੱਲ ਰਹੀ ਹੈਗੀ ਆ, ਡਰਾਈਵ ਅਗੇਂਸਟ ਡਰੱਗ, ਇਹ ਸਮਗਲਰਾਂ ਨੂੰ ਇੱਕ ਚੇਤਾਵਨੀ ਹੈਗੀ ਵੀ ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ